ਸਤਿ ਸ਼੍ਰੀ ਅਕਾਲ ਦੋਸਤੋ, ਜੀ ਆਇਆਂ ਨੂੰ ਜੀ। ਤੁਹਾਡੇ ਆਪਣੇ YouTube channel doctor ਜੀ ਖੱਤਰੀ ਫਿਜ਼ੀਓਥੈਰੇਪਿਸਟ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓ ਨੂੰ ਵੇਖਣ ਲਈ ਲਾਸਟ ਤੱਕ ਬਣੇ ਰਹੋ। ਵੀਡੀਓ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੋ ਵੀ ਵੀਰ ਸੱਜਣ ਮੇਰੇ ਚੈਨਲ ਵਿੱਚ ਨਵੇਂ ਆਏ ਨੇ ਜੀ, ਬੈਲ ਆਈਕਨ ਨੂੰ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ ਜੀ। ਲਾਈਕ, ਕਮੈਂਟ, ਸ਼ੇਅਰ ਕਰੋ ਜੀ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਵੱਲ ਜਾਂਦੇ ਹਾਂ ਜੀ। ਇਹ ਵੀਡੀਓ ਲੱਤਾਂ ਦੀਆਂ ਮਾਸਪੇਸ਼ੀਆਂ ਵਿੱਚ ਖਿਚਾਵ ਦੇ ਲਈ ਜਾਂ ਜਾਂ ਲੱਤਾਂ ਵਿੱਚ ਹੋਏ ਦਰਦ ਦੇ ਲਈ ਬਹੁਤ ਲਾਭਦਾਇਕ ਹੈ। ਆਪਣੀ ਕਮਰ ਨੂੰ ਦੀਵਾਰ ਦੇ ਨਾਲ ਲਾ ਕੇ ਰੱਖੋ ਅਤੇ ਫਿਰ ਆਪਣੇ ਹੱਥਾਂ ਦੇ ਨਾਲ ਆਪਣੇ ਅੰਗੂਠਿਆਂ ਨੂੰ ਟੱਚ ਕਰਨ ਦੀ ਕੋਸ਼ਿਸ਼ ਕਰੋ। ਸਟਾਰਟਿੰਗ ਦੇ ਵਿੱਚ ਜੋ ਟੱਚ ਹੈ ਉਹ ਚੀਨੀ ਦੀ ਅਗਲੀ ਹੱਡੀ ਤੱਕ ਲੱਗੇਗਾ। ਜਿਵੇਂ ਜਿਵੇਂ ਤੁਸੀਂ ਇਸ ਐਕਸਰਸਾਈਜ਼ ਨੂੰ ਕਰਦੇ ਜਾਓਗੇ, ਅੰਤ ਤੇ ਤੁਹਾਡਾ ਟੱਚ ਜੋ ਹੈ ਉਹ ਅੰਗੂਠਿਆਂ ਤੱਕ ਪਹੁੰਚੇਗਾ। ਇਸ ਖਿਚਾਵ ਨੂੰ ਦਸ ਸੈਕਿੰਡ ਹੋਲਡ ਰੱਖਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ, ਕਮੈਂਟ ਅਤੇ ਸ਼ੇਅਰ ਕਰੋ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।